ਹੈਲੋ ਟੁਡੇ ਪੰਜਾਬ ਵੈਦਰ, ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲਬਾਤ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਬਾਰੇ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ, ਪੰਜਾਬ ਕੰਨੀ ਆਪਾਂ ਨੂੰ ਇੱਕ ਵਾਰੀ ਫਿਰ ਤੋਂ ਜਿਹੜੀ ਬੱਦਲਵਾਈ ਆ ਵੱਧਦੀ ਹੋਈ ਦੇਖਣ ਨੂੰ ਮਿਲ ਰਹੀ ਹੈ। ਬੱਦਲਵਾਈ ਜਿਹੜੀ ਆ ਪੰਜਾਬ ਕੰਨੀ ਆਪਾਂ ਨੂੰ ਅੱਜ ਰਾਤ ਤੱਕ ਐਂਟਰ ਹੁੰਦੀ ਹੋਈ ਦੇਖਣ ਨੂੰ, ਜਿਸ ਕਾਰਨ ਪੰਜਾਬ ਦੇ ਵਿੱਚ ਅੱਜ ਰਾਤ ਨੂੰ ਜਿਹੜੀ ਆ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ। ਹਲਕੀ ਫੁਲਕੀ ਬਾਰਿਸ਼ ਜਿਹੜੀ ਆ ਪੰਜਾਬ ਦੇ ਵਿੱਚ ਹੋ ਸਕਦੀ ਹੈ। ਗੱਲਬਾਤ ਕੀਤੀ ਜਾਵੇ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਮੌਸਮ ਵਿਭਾਗ ਵੱਲੋਂ ਅੱਜ 80% ਮੀਂਹ ਪੈਣ ਦੇ ਜਿਹੜੇ ਹਾਲਾਤ ਨੇ ਜਾਰੀ ਕੀਤੇ ਗਏ ਨੇ। ਅੱਜ ਦਾ ਟੈਂਪਰੇਚਰ ਜਿਹੜਾ ਉਹ ਪੰਜਾਬ ਵਿੱਚ 35 ਡਿਗਰੀ ਰਿਹਾ ਸੀ ਤੇ ਆਉਣ ਵਾਲੇ ਦਿਨਾਂ ਵਿੱਚ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਟੈਂਪਰੇਚਰ ਆਪਾਂ ਨੂੰ ਕਾਫੀ ਘੱਟ ਦੇਖਣ ਨੂੰ ਜਿਹੜਾ ਮਿਲ ਰਿਹਾ ਹੈ। ਲਗਭਗ 2-3 ਦਿਨ ਆਪਾਂ ਨੂੰ 32 ਡਿਗਰੀ ਟੈਂਪਰੇਚਰ ਜਿਹੜਾ ਦੇਖਣ ਨੂੰ ਮਿਲੇਗਾ, ਜੋ ਕਿ ਪੰਜਾਬ ਦੇ ਲਈ ਵਧੀਆ ਗੱਲ ਹੈ। ਆਪਾਂ ਨੂੰ ਕਾਫੀ ਗਿਰਾਵਟ ਜਿਹੜੀ ਹੈ ਟੈਂਪਰੇਚਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਪੰਜਾਬ ਕੰਨੀ ਇੱਕ ਬੱਦਲਵਾਈ ਜਿਹੜੀ ਆ ਵੱਧ ਰਹੀ ਹੈ, ਜਿਸ ਕਾਰਨ ਆਪਾਂ ਨੂੰ ਕਾਫੀ ਦਿਨਾਂ ਦੇ ਲਈ ਪੰਜਾਬ ਕੰਨੀ ਬੱਦਲਵਾਈ ਦੀ ਆਵਾਜਾਈ ਜਿਹੜੀ ਆ ਦੇਖਣ ਨੂੰ ਮਿਲੇਗੀ। ਅਤੇ ਅੱਜ ਅਤੇ ਕੱਲ੍ਹ ਆਪਾਂ ਨੂੰ ਪੰਜਾਬ 'ਚ 80% ਮੀਂਹ ਪੈਣ ਦੇ ਹਾਲਾਤ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇ। ਲਗਭਗ ਬਾਕੀ ਦਿਨਾਂ ਵਿੱਚ ਆਪਾਂ ਨੂੰ ਬੱਦਲਵਾਈ ਜਿਹੜੀ ਆ 12 ਮਈ ਤੱਕ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਆ। ਬੱਦਲਵਾਈ ਦੀ ਆਵਾਜਾਈ ਪੰਜਾਬ ਦੇ ਵਿੱਚ ਲੱਗੀ ਰਹੇਗੀ। ਫਿਲਹਾਲ ਟੈਂਪਰੇਚਰ ਦੀ ਗੱਲ ਕੀਤੀ ਜਾਵੇ ਕਿੰਨਾ ਦਿਨਾਂ ਵਿੱਚ ਵੱਧ ਰਹੇਗਾ, 8 ਅਤੇ 9 ਮਈ ਨੂੰ ਪੰਜਾਬ ਦੇ ਵਿੱਚ ਟੈਂਪਰੇਚਰ ਜਿਹੜਾ ਲਗਭਗ 36 ਡਿਗਰੀ ਰਹੇਗਾ। ਅਤੇ ਜਿਵੇਂ ਕਿ ਆਪਾਂ ਪਹਿਲਾਂ ਦੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ ਵੀ ਮੀਂਹ ਜਿਹੜਾ ਕਾਫੀ ਤੇਜ਼ ਪੰਜਾਬ ਕੰਨੀ ਵਧੇਗਾ, ਤਾਂ ਉਸੇ ਤਰ੍ਹਾਂ ਹੋਇਆ। ਉਸ ਵੀਡੀਓ ਦਾ ਲਿੰਕ ਜਿਹੜਾ ਮੈਂ ਡਿਸਕ੍ਰਿਪਸ਼ਨ ਵਿੱਚ ਪਾ ਦਿੱਤਾ ਹੈ, ਤਾਂ ਤੁਸੀਂ ਉਹ ਵੀਡੀਓ ਨੂੰ ਵੀ ਦੇਖ ਸਕਦੇ ਹੋ। ਇਸ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ।